ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਲੋਪੋ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ ਛੇ, ਜਿਨ੍ਹਾਂ 'ਚੋਂ ਪੰਜ ਛੋਟੇ ਬੱਚੇ ਨੇ ਜੀ ਤੇ ਇੱਕ ਵੈੜ ਆ। ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਿਆਨ ਸਿੰਘ ਬਾਈ, ਪਿੰਡ ਲੋਪੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਬਾਈ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਬਿਆਲੀ ਛਿਆਨਵੇਂ ਚਾਰ ਸੌ ਪਚਾਸੀ ਜੀ।
ਠੀਕ ਹੈ ਵੀਰੇ, ਅੱਜ ਨਗ ਛੇ ਆ ਜੀ ਟੋਟਲ।
ਛੇ ਆ ਬਾਈ ਜੀ।
ਇਧਰੋਂ ਗਾਂ ਤੋਂ ਹੀ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ,
ਇਹ ਸੂਆ ਦੂਜੇ ਸੂਈ ਵੀ ਆ ਬਾਈ ਆ।
ਕਦੋਂ ਸੂਈ ਹੈ ਜੀ?
ਇਹ ਗੱਬਣ ਤੀਜੇ ਲਈ ਚਾਲੀਆਂ ਦਿਨਾਂ ਟੀਕਾ ਲੱਗਿਆ ਹੋਇਆ ਇਹਦੇ ਆ।
ਹਾਂ, ਚੈੱਕ ਤਾਂ ਨਹੀਂ ਹੁੰਦੀ ਵੀਰੇ?
ਚੈੱਕ ਪਾਸ ਨਹੀਂ ਹੁੰਦੀ ਵੀ, ਆਪਾਂ ਦੇਣੀ ਖਾਲੀ ਕਰਕੇ ਆ, ਨਿਕਲੂ ਗੱਬਣ ਬੈੜ।
ਠੀਕ ਹੈ, ਚਾ ਨੱਬੇ ਪਰਸੈਂਟ ਗੱਭਣ ਹੀ ਹੋਊਗੀ।
ਹਾਂ ਬਾਈ, ਦੁੱਧ ਹੈਗਾ ਨੌ ਲੀਟਰ, ਅੱਠ ਲੀਟਰ ਕਹਿ ਕੇ ਦੇਣੀ ਆਪਾਂ ਬਾਈ।
ਦੁੱਧ ਕਿੰਨਾ ਤਿਆਰ ਆ ਜੀ? ਅੱਠ ਮੰਨ ਕੇ ਆ ਜੀ।
ਹਾਂ ਹਾਂਜੀ ਬਾਈ, ਥਣਾ ਦੀ ਓਕਾ, ਠੰਡੀ ਸੀ ਫੁੱਲ ਵਾਲੇ।
ਥਣਾ ਦੀ ਡਨ ਆ ਜੀ। ਠੀਕ ਆ। ਬਾਈ ਕਹਿੰਦਾ ਦੂਜਾ ਸੂਆ ਸੂਈ ਹੋਈ ਆ ਜੀ, ਤੀਜੇ ਸੂਏ ਵਾਸਤੇ ਚਾਲੀਆਂ ਦਿਨਾਂ ਦੀ ਏ ਆਈ ਹੋਈ ਆ ਜੀ। ਤੇ ਨੈਟ ਸੱਤ ਕਿਲੋ ਜੀ, ਅੱਠ ਕਿਲੋ, ਅੱਠ ਕਿਲੋ ਦੁੱਧ ਆ, ਚਾਹੇ ਤੁਸੀਂ ਸੱਤ ਮੰਨ ਕੇ ਆ ਜਾਓ।
ਅੱਠ ਅੱਠ ਕਿਲੋ ਬਾਈ,
ਥਣਾ ਦੀ ਡੰਨ, ਕ੍ਰੋਸ ਅੰਗ ਆ, ਅੱਠ ਹੀ ਨਿਕਲੂਗਾ, ਗਾਰੰਟੀ ਆ।
ਨਹੀਂ ਅੱਠ ਹੀ ਨਿਕਲੂਗਾ ਯਾ, ਅੱਠ ਹੀ ਨਿਕਲੂ ਬਾਈ, ਗਾਰੰਟੀ ਬਾਈ, ਮਤਲਬ ਹੀ ਨਹੀਂ ਬਾਈ, ਕਿਉਂਕਿ ਦੁੱਧ ਨੌ ਆ, ਪੱਠ ਕੇ ਕੇ ਵੇਚਣ ਲੱਗੇ ਆ।
ਇੱਥੋਂ ਬਹਿ ਕੇ ਨਹੀਂ ਕੋਈ ਮੁੜਦਾ, ਥੱਲੋਂ ਬਹਿ ਕੇ ਹੈ। ਠੀਕ ਆ ਜੀ, ਠੀਕ ਆ ਜੀ। ਇਹ ਬਾਈ ਘੱਟ ਦੱਸੇ ਦਾ ਫਾਇਦਾ ਐ ਹੋ ਜਾਂਦਾ, ਇੱਥੇ ਕੋਈ ਆਵੇ ਵੱਧ ਨਿਕਲੇ ਅਗਲਾ ਖੁਸ਼ ਹੋ ਕੇ ਜਾਂਦਾ।
ਹਾਂਜੀ
ਜੇ ਪਾਈਆ ਵੀ ਘੱਟ ਜੇ ਬਾਅਦ ਚ ਲਾਂਭੇ ਵਾਲੀ ਗੱਲ ਹੀ ਜੀ ਹੋ ਜਾਂਦੀ ਆ, ਉਹਦਾ ਫਾਇਦਾ ਨਹੀਂ ਕੋਈ ਜੀ।
ਉਹੀ ਗੱਲ ਆ ਬਾਈ, ਤਾਈਓ ਆਪਾਂ ਘੱਟ ਦੱਸਿਆ ਨਾ।
ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਹੋਰ ਸ਼ੰਕ ਭੋਰਾ ਵੀ ਨਹੀਂ।
ਠੰਡੀ ਸੀਲ ਫੁੱਲ ਆ, ਠੰਡੀ ਸੀਲ ਲਈ ਬਾਈ।
ਜਿਹੜੇ ਰੁਪਈਏ ਲੈਣੇ ਆ ਉਹੀ ਦੱਸੀ ਚਲੋ।
ਇਹਦਾ ਸਾਰਾ ਡਾਟਾ ਪਿਆ ਆਪਣੇ ਕੋਲ, ਕਿੱਦਾਂ ਦੀ ਬੈਡ ਬਣੀ ਵੀ ਆ।
ਠੀਕ ਹੈ ਜੀ,
ਠੀਕ ਆ ਗੱਲ, ਅੱਜ ਚਾਲੀਆਂ ਦਿਨਾਂ ਦਾ ਟੀਕਾ ਹੋ ਗਿਆ ਇਹਦੇ।
ਠੀਕ ਹੈ ਵੀਰੇ,
ਹਾਂਜੀ ਬਾਈ, ਇਹ ਨਹੀਂ ਹੈਗਾ ਵੀ ਖਾਲੀ ਹੋਊਗੀ ਆ, ਸੌ ਪਰਸੈਂਟ ਗੱਭਣੀ ਆ, ਦੇਣੀ ਖਾਲੀ ਕਰਕੇ ਆ ਬਾਈ।
ਠੀਕ ਹੈ ਜੀ। ਪਰ ਦੇਣੀ ਖਾਲੀ ਦੇ ਭਾਅ ਚ। ਡਿਮਾਂਡ ਜੀ ਇਹਦੀ
ਇਹ ਕਰ ਦਾਂਗੇ ਇੱਕੀ ਹਜ਼ਾਰ ਚ ਪਹੁੰਚ, ਦੋ ਸੌ ਕਿਲੋਮੀਟਰ ਤਾਈਂ
ਹੋ ਜੂ ਦੋ ਸੌ ਕਿਲੋਮੀਟਰ। ਲਓ ਜੀ, ਦੋ ਸੌ ਕਿਲੋਮੀਟਰ ਪਹੁੰਚ ਆ, ਇੱਕੀ ਹਜ਼ਾਰ ਚ ਜਮਾ ਜਾਇਜ਼ ਡਿਮਾਂਡ ਆ।
ਇੱਕੀ ਹਜ਼ਾਰ।
ਤੇ ਜੇ ਚੈੱਕ ਪਾਸ ਹੋਊਗੀ ਤੁਹਾਨੂੰ ਵੀ ਪਤਾ ਕਿੰਨੇ ਰੁਪਈਆਂ ਦੀ ਆ। ਆਪਣੇ ਕੋਲ ਪੰਜ ਵੱਛੀਆਂ ਨੇ ਜੀ, ਪੰਜੇ ਖੀਰੀਆਂ ਨੇ।
ਹਾਂਜੀ ਬਾਈ, ਖੜੀਆਂ ਇਹਦੀ ਖੁੱਲ੍ਹ ਨੂੰ ਰਹਿੰਦੀ।
ਹਾਂ ਬਸ ਖੜੀਆਂ ਰਹਿੰਦੀ ਇਹ ਪਹਿਲਾਂ। ਫੋਟ ਸ਼ਾਂਕ ਹੈਗੀ ਕਿਸੇ ਦੇ?
ਇਹਦੇ ਇੱਕ ਦੇ ਬਿੰਦੀਆਂ ਉਹ ਦਿਖਾ ਸਕਦਾ ਤੈਨੂੰ।
ਕਿਹੜੀਆਂ ਦਿਖਾਇਓ। ਲਓ ਜੀ ਚੈੱਕ ਕਰੋ, ਇਹਦੇ ਬਿੰਦੀਆਂ ਨੇ। ਦੋ ਦੋ ਨੰਬਰ ਦੇ ਵੀ ਦਿਖਾ ਦੀ ਝੋਲੀ ਵੀਰੇ, ਇਹਦੀ ਓਕੇ ਆ ਜੀ।
ਫੋਟ ਹੈ ਨਹੀਂ, ਜੇ ਫੋਟ ਹੁੰਦੀ ਇਹਦੇ ਥਾਂ
ਤਿੰਨ ਨੰਬਰ ਦੀ ਝੋਲੀ ਦਿਖਾ ਦੀ, ਇਹ ਵੀ ਓਕੇ ਆ ਜੀ। ਤੇ ਚਾਰ ਦੀ ਦਿਖਾ ਦੀ, ਇਹ ਵੀ ਓਕੇ ਆ ਜੀ। ਤੇ ਪੰਜ ਦੀ ਵੀ ਦਿਖਾਈ ਦੇ। ਲਓ ਜੀ ਕੁਆਲਿਟੀ ਚੈੱਕ ਕਰ ਲਓ। ਬੱਚੇ ਹੀ ਆ, ਲਗਭਗ ਉਮਰ ਕਿੰਨੀ ਹੋਊ ਜੀ ਇਹਨਾਂ ਦੀ?
ਸਾਢੇ ਤਿੰਨਾਂ ਮਹੀਨੇ ਤੋਂ ਲੈ ਕੇ ਪੰਜਾਂ ਮਹੀਨਿਆਂ ਤਾਈਂ ਹੋਣਗੀਆਂ।
ਠੀਕ ਆ। ਤੇ ਡਿਮਾਂਡ ਕੱਲੇ ਕੱਲੇ ਦੀ ਕਰਨੀ ਹੈ ਕਿ ਸਾਰਿਆਂ ਦੀ ਕਰਨੀ ਹੈ?
ਸਾਰਿਆਂ ਨੂੰ ਹੀ ਕਰਦੇ ਇਕੱਠੀ ਹੋਈ ਆ।
ਜੇ ਕੱਲੀ ਕੱਲੀ ਲੈਣੀ ਤਾਂ ਫੋਨ ਲਾ ਲੈਣ।
ਕੱਲੀ ਕੱਲੀ ਨੂੰ ਫੋਨ ਲਾ ਲਿਓ ਕੋਈ ਭੈਣ ਭਾਈ।
ਠੀਕ ਹੈ ਜੀ। ਸਾਰਿਆਂ ਦੇ ਕਿੰਨੇ ਰੁਪਈਏ ਜਿਹੜੇ ਲੈਣੇ ਹੀ ਆ?
ਲੈਣ ਦੇਣ ਇਹ ਵੀਹ ਹਜ਼ਾਰ ਚ ਹੋ ਜਾਣਗੇ, ਦੋ ਸੌ ਕਿਲੋਮੀਟਰ ਤਾਈਂ ਪਹੁੰਚੇ ਆ।
ਹਾਂ, ਸਾਰੇ ਪੰਜ ਨਗ।
ਹਾਏ ਪੰਜੇ ਦੇ ਪੰਜੇ ਜੀ,
ਇਹ ਤਾਂ ਫਿਰ ਚਾਰ ਹਜ਼ਾਰ ਤੋਂ ਵੀ ਘੱਟ ਗਈ, ਕਿਉਂਕਿ ਦੋ ਸੌ ਕਿਲੋਮੀਟਰ ਦਾ ਤਿੰਨ ਹਜ਼ਾਰ ਤਾਂ ਕਿਰਾਇਆ ਹੀ ਬਣ ਗਿਆ।
ਕਿੰਨਾ ਮਰਜੀ ਘਟੀ ਜਾ ਬਸ, ਉਹ ਤਾਂ ਬਣਨਾ ਹੀ ਬਾਈ ਜੀ।
ਸਹੀ ਆ। ਤੇ ਵੀਹ ਹਜ਼ਾਰ ਤੋਂ ਸਾਰਾ ਮੰਗਿਆ, ਮਗਰ ਰਹਿ ਗਿਆ ਸਤਾਰਾਂ ਨੂੰ ਪੰਜਾਂ ਤੇ ਵੰਡ ਲਓ।
ਹਾਂਜੀ, ਆਪਣੇ ਹੁੰਦੇ ਹੀ ਜਾਇਜ਼ ਆ ਬਾਈ, ਰੇਟ ਬਿਲਕੁਲ ਜਾਇਜ਼ ਹੀ ਹੁੰਦਾ, ਲੈਣਾ ਹੀ ਆ, ਨਹੀਂ ਘਟਨੇ ਘੁੱਟਣੇ ਨਹੀਂ ਹੈਗੇ।
ਲੈਣਾ ਹੀ ਆ, ਪਰ ਹੁਣ ਹੁਣ ਨਾ ਕੋਈ ਕਵੇ ਬਈ ਦਸ ਲੈ ਲਾ, ਬਾਰਾਂ ਲੈ ਲਾ। ਠੀਕ ਆ ਜੀ। ਬਾਈ ਕਹਿੰਦਾ ਲੈਣਾ ਹੀ ਆ, ਆਫਰ ਹੀ ਆ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ।
ਹਾਂ, ਲੈਣ ਦੇਣੀ ਆ।
ਵੀਰੇ ਚੰਗੇ ਆ ਨਾ
ਇਹ ਚ ਦੋ ਜਲਸੀਆਂ ਵੱਡੀਆਂ ਪੰਜਾਬ ਵਾਲੀਆਂ,
ਦੋ ਜਾਂ ਸਹੀ ਗੱਲ ਆ, ਤਿੰਨ ਐਚ ਐਫ ਆ ਤੇ ਇੱਕ ਸਿੰਘ ਇੱਕ ਦੇ ਨਹੀਂ ਦਿਖਾਏ ਹਨਾ, ਬਾਕੀਆਂ ਦੇ ਦਿਖੇ, ਚੌਹਾਂ ਦੇ ਸਿੰਘ ਦਾਗੇ ਹੋਏ ਆ।
ਤਿੰਨ ਚ ਜੀ। ਇੱਕ ਦੇ ਨਹੀਂ ਸਿੰਘ ਦਾਗੇ, ਚੌਹਾਂ ਦੇ ਸਿੰਘ ਦਾਗੇ ਵੇ ਆ।
ਬਾਕੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣੀ ਫੇਸ ਕੁਆਲਿਟੀ ਆ, ਕਰ ਲਓ ਜੀ ਚੈੱਕ। ਟੋਟਲ ਰੁਪਈਏ ਬਣ ਗਏ ਵੀਹ ਤੇ ਇਕਤਾਲੀ ਹਜ਼ਾਰ ਰੁਪਈਆ ਬਣ ਗਿਆ ਸਾਰੇ ਨਗਾਂ ਦਾ। ਛੇ ਨਗ ਮਿਲ ਜਾਣੇ ਇਕਤਾਲੀ ਹਜ਼ਾਰ ਚ ਤੁਹਾਨੂੰ। ਬਾਕੀ ਜਿਹਨੂੰ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।